ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਬੀਤੇ ਦਿਨੀ ਜ਼ੀਰੋ FIR ਦਰਜ ਕੀਤੀ ਗਈ ਹੈ। FIR ਦੇ ਵਿੱਚ ਕਿਸੇ ਦਾ ਵੀ ਨਾਂ ਨਹੀਂ ਹੈ ਅਤੇ ਅਣਪਛਾਤੇ ਖਿਲਾਫ ਦਰਜ ਕੀਤੀ ਗਈ ਹੈ, ਜਿਸ ਨੂੰ ਲੈ ਕੇ ਲੋਕ ਵੱਡੇ ਜੋ ਹੈ ਨਿਸ਼ਾਨੇ ਸਾਧ ਰਹੇ ਨੇ, ਇਸ ਨੂੰ ਜਾਣ ਬੁੱਝ ਕੇ ਕੀਤੀ ਗਈ ਕਮਜ਼ੋਰ FIR ਦੱਸ ਰਹੇ ਨੇ। ਹਾਲਾਂਕਿ ਹੁਣ ਇਹ ਸਵਾਲ ਉੱਠਦਾ ਹੈ ਕਿ ਜਿਸ ਜ਼ੀਰੋ FIR ਨੂੰ ਲੈ ਕੇ ਵਿਰੋਧੀ ਧਿਰਾਂ ਨੇ ਇੰਨਾ ਰੋਲਾ ਪਾਇਆ ਹੈ, ਅਸਲ ਦੇ ਵਿੱਚ ਉਹ ਕੀ ਹੈ ਅਤੇ ਇਹ ਆਮ FIR ਦੇ ਨਾਲੋਂ ਕਿਵੇਂ ਵੱਖਰੀ ਹੁੰਦੀ ਹੈ। ਸ਼ੁਭਕਰਨ ਸਿੰਘ ਦੇ ਮਾਮਲੇ ਵਿੱਚ ਪਾਤੜਾਂ ਪੁਲਿਸ ਨੇ FIR ਦਰਜ ਕੀਤੀ ਹੈ। ਧਾਰਾ IPC ਦੀ ਜੋ ਹੈ 302 ਧਾਰਾ ਦੇ ਤਹਿਤ ਦਰਜ ਕੀਤੀ ਗਈ। ਜਦੋਂ ਵੀ ਕੋਈ ਅਪਰਾਧਿਕ ਮਾਮਲਾ ਦਰਜ ਹੁੰਦਾ ਹੈ ਤਾਂ ਪੁਲਿਸ ਅਧਿਕਾਰੀ ਇਸ ਦੀ ਜਾਂਚ ਸ਼ੁਰੂ ਕਰਦੀ ਹੈ। ਮਾਮਲੇ ਦੇ ਵਿੱਚ ਜਾਂਚ ਤਾਂ ਸ਼ੁਰੂ ਹੁੰਦੀ ਹੈ ਜੇਕਰ ਉਹ ਖੇਤਰ ਅਧਿਕਾਰੀ ਦੇ ਅਧੀਨ ਹੋਵੇ। ਜੇ ਘਟਨਾ ਉਸਦੇ ਖੇਤਰ ਤੋਂ ਬਾਹਰ ਦੀ ਹੋਵੇ ਤਾਂ ਉਹ ਇੱਕ FIR ਦਰਜ ਕਰਦਾ, ਜਿਸ ਨੂੰ ਜ਼ੀਰੋ FIR ਕਹਿੰਦੇ ਆ। ਇਹ FIR ਬਾਅਦ ਦੇ ਵਿੱਚ ਉਸ ਥਾਣੇ ਵਿੱਚ ਭੇਜ ਦਿੱਤੀ ਜਾਂਦੀ ਹੈ ਜਿਸ ਅਧੀਨ ਘਟਨਾ ਹੋਈ ਹੋਵੇ। ਇਸ ਦੇ ਲਈ ਜ਼ੀਰੋ FIR ਦੇ ਵਿੱਚ ਜੁਰਮ ਦੀ ਸੰਖਿਆ ਨਹੀਂ ਦਿੱਤੀ ਜਾਂਦੀ, ਜਦਕਿ ਇਸ ਦੇ ਉਲਟ ਸਧਾਰਨ FIR ਦੇ ਵਿੱਚ ਜੁਰਮ ਦੀ ਸੰਖਿਆ ਹੁੰਦੀ ਹੈ ਸ਼ਾਮਲ। ਅਤੇ ਇਸ ਦੇ ਨਾਲ ਹੀ ਇਸ ਦਾ ਜ਼ੀਰੋ FIR ਦਾ ਮਕਸਦ FIR ਨਾ ਹੋਣ ਦੀ ਸੂਰਤ ਦੇ ਵਿੱਚ ਘਟਨਾ ਵਾਲੀ ਥਾਂ ਤੋਂ ਸਬੂਤ ਨਾ ਗਾਇਬ ਹੋ ਜਾਣ ਦੇ ਲਈ ਹੁੰਦਾ ਹੈ। ਇਸ ਦੇ ਲਈ ਦੂਜਾ ਥਾਣਾ ਸੰਬੰਧਿਤ ਥਾਣਾ ਖੇਤਰ ਨੂੰ ਚੌਕਸ ਕਰਦਾ ਹੈ। ਜ਼ੀਰੋ FIR ਔਰਤਾਂ ਖਿਲਾਫ ਅਪਰਾਧਿਕ ਮਾਮਲਿਆਂ ਦੇ ਵਿੱਚ ਵਧੇਰੇ ਸਹਾਈ ਸਾਬਤ ਹੁੰਦੀ ਹੈ। ਆਮ FIR ਦੇ ਉਲਟ ਜ਼ੀਰੋ FIR ਘਟਨਾ ਸਥਾਨ ਤੋਂ ਜੋ ਹੈ ਦੂਰ ਕਿਸੇ ਵੀ ਥਾਣਾ ਖੇਤਰ ਦੇ ਵਿੱਚ ਦਰਜ ਕਰਵਾਈ ਜਾ ਸਕਦੀ ਹੈ। ਇਹ ਕਾਨੂੰਨ 2012 ਵਿੱਚ ਦਿੱਲੀ ਵਿੱਚ ਹੋਏ ਗੈਂਗ ਰੇਪ ਤੋਂ ਬਾਅਦ ਬਣਾਇਆ ਗਿਆ ਸੀ, ਜਿਸ ਦੇ ਤਹਿਤ ਪੀੜਤ ਕਿਸੇ ਵੀ ਥਾਂ ਦੇ ਉੱਤੇ ਆਪਣੀ ਗੁਹਾਰ ਲਗਾ ਸਕਦਾ ਹੈ। ਦੱਸ ਦਈਏ, ਸ਼ੁਭਕਰਨ ਸਿੰਘ ਦੀ ਮੌਤ ਕਿਸਾਨੀ ਅੰਦੋਲਨ ਦੇ ਦੌਰਾਨ 21 ਫਰਵਰੀ ਨੂੰ ਖਨੌਰੀ ਜੋ ਹੈ ਸਰਹੱਦ ਦੇ ਉੱਤੇ ਹੋਈ ਸੀ, ਜਿਸ ਤੋਂ 8 ਦਿਨਾਂ ਤੋਂ ਬਾਅਦ ਪੁਲਿਸ ਨੇ ਮਾਮਲੇ ਦੇ ਵਿੱਚ ਜ਼ੀਰੋ FIR ਦਰਜ ਕੀਤੀ ਹੈ। ਜਿਨ੍ਹਾਂ ਨੂੰ ਵੀ ਇਸ ਦੇ ਬਾਰੇ ਨਹੀਂ ਪਤਾ ਜਾਂ ਫਿਰ ਪੂਰੀ ਤਰੀਕੇ ਦੇ ਨਾਲ ਜਿਨ੍ਹਾਂ ਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੈ, ਜ਼ਰੂਰ ਇਸ ਨੂੰ ਸਾਂਝੀ ਕਰਨਾ ਤਾਂ ਕਿ ਕੋਈ ਵੀ ਵੰਚਿਤ ਨਾ ਰਵੇ, ਕੋਈ ਵੀ ਜੋ ਹੈ ਕਿਸੇ ਨੂੰ ਇਦਾਂ ਨਾ ਹੋਵੇ ਕਿ ਪਤਾ ਨਾ ਹੋਵੇ ਕਿ ਜ਼ੀਰੋ FIR ਕਿਉਂ ਹੈ, ਕਿ ਵੱਡੇ ਸਵਾਲ ਕਿਉਂਕਿ ਉੱਠਦੇ ਨਜ਼ਰ ਆ ਰਹੇ ਨੇ। ਕਾਫੀ ਜ਼ਿਆਦਾ ਜੋ ਹੈ ਇਸ ਮਾਮਲੇ ਦੇ ਵਿੱਚ ਵੱਡੇ ਵੱਡੇ ਜੋ ਹੈ ਆਰੋਪ ਲਗਾਏ ਜਾ ਰਹੇ ਨੇ ਕਿ ਕਿਉਂ ਲਗਾਈ ਹੈ ਤੇ ਜਾਣ ਬੁੱਝ ਕੇ ਆ ਕੁਝ ਕੀਤਾ ਗਿਆ। ਤਾਂ ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ Daily Post Punjabi ਦੇ ਵੱਲੋਂ ਇਸ ਜ਼ੀਰੋ FIR ਦੇ ਬਾਰੇ ਸਾਰੀ ਜੋ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਕਿ ਇਸ ਦਾ ਮਤਲਬ ਕੀ ਹੈ ਤੇ ਕਿਵੇਂ ਨਾਰਮਲ ਆਮ FIR ਤੋਂ ਕਿਵੇਂ ਵੱਖ ਹੁੰਦੀ ਹੈ। ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਬੀਤੇ ਦਿਨੀ ਜ਼ੀਰੋ FIR ਦਰਜ ਕੀਤੀ ਗਈ ਹੈ। FIR ਦੇ ਵਿੱਚ ਕਿਸੇ ਦਾ ਵੀ ਨਾਂ ਨਹੀਂ ਹੈ ਅਤੇ ਅਣਪਛਾਤੇ ਖਿਲਾਫ ਦਰਜ ਕੀਤੀ ਗਈ ਹੈ, ਜਿਸ ਨੂੰ ਲੈ ਕੇ ਲੋਕ ਵੱਡੇ ਜੋ ਹੈ ਨਿਸ਼ਾਨੇ ਸਾਧ ਰਹੇ ਨੇ, ਇਸ ਨੂੰ ਜਾਣ ਬੁੱਝ ਕੇ ਕੀਤੀ ਗਈ ਕਮਜ਼ੋਰ FIR ਦੱਸ ਰਹੇ ਨੇ। ਹਾਲਾਂਕਿ ਹੁਣ ਇਹ ਸਵਾਲ ਉੱਠਦਾ ਹੈ ਕਿ ਜਿਸ ਜ਼ੀਰੋ FIR ਨੂੰ ਲੈ ਕੇ ਵਿਰੋਧੀ ਧਿਰਾਂ ਨੇ ਇੰਨਾ ਰੋਲਾ ਪਾਇਆ ਹੈ, ਅਸਲ ਦੇ ਵਿੱਚ ਉਹ ਕੀ ਹੈ ਅਤੇ ਇਹ ਆਮ FIR ਦੇ ਨਾਲੋਂ ਕਿਵੇਂ ਵੱਖਰੀ ਹੁੰਦੀ ਹੈ। ਸ਼ੁਭਕਰਨ ਸਿੰਘ ਦੇ ਮਾਮਲੇ ਵਿੱਚ ਪਾਤੜਾਂ ਪੁਲਿਸ ਨੇ FIR ਦਰਜ ਕੀਤੀ ਹੈ। ਧਾਰਾ IPC ਦੀ ਜੋ ਹੈ 302 ਧਾਰਾ ਦੇ ਤਹਿਤ ਦਰਜ ਕੀਤੀ ਗਈ। ਜਦੋਂ ਵੀ ਕੋਈ ਅਪਰਾਧਿਕ ਮਾਮਲਾ ਦਰਜ ਹੁੰਦਾ ਹੈ ਤਾਂ ਪੁਲਿਸ ਅਧਿਕਾਰੀ ਇਸ ਦੀ ਜਾਂਚ ਸ਼ੁਰੂ ਕਰਦੀ ਹੈ। ਮਾਮਲੇ ਦੇ ਵਿੱਚ ਜਾਂਚ ਤਾਂ ਸ਼ੁਰੂ ਹੁੰਦੀ ਹੈ ਜੇਕਰ ਉਹ ਖੇਤਰ ਅਧਿਕਾਰੀ ਦੇ ਅਧੀਨ ਹੋਵੇ। ਜੇ ਘਟਨਾ ਉਸ ਦੇ ਖੇਤਰ ਤੋਂ ਬਾਹਰ ਦੀ ਹੋਵੇ ਤਾਂ ਉਹ ਇੱਕ FIR ਦਰਜ ਕਰਦਾ, ਜਿਸ ਨੂੰ ਜ਼ੀਰੋ FIR ਕਹਿੰਦੇ ਆ। ਇਹ FIR ਬਾਅਦ ਦੇ ਵਿੱਚ ਉਸ ਥਾਣੇ ਵਿੱਚ ਭੇਜ ਦਿੱਤੀ ਜਾਂਦੀ ਹੈ ਜਿਸ ਅਧੀਨ ਘਟਨਾ ਹੋਈ ਹੋਵੇ। ਇਸ ਦੇ ਲਈ ਜ਼ੀਰੋ FIR ਦੇ ਵਿੱਚ ਜੁਰਮ ਦੀ ਸੰਖਿਆ ਨਹੀਂ ਦਿੱਤੀ ਜਾਂਦੀ, ਜਦ ਕਿ ਇਸ ਦੇ ਉਲਟ ਸਧਾਰਨ FIR ਦੇ ਵਿੱਚ ਜੁਰਮ ਦੀ ਸੰਖਿਆ ਹੁੰਦੀ ਹੈ ਸ਼ਾਮਲ। ਅਤੇ ਇਸ ਦੇ ਨਾਲ ਹੀ ਇਸ ਦਾ ਜ਼ੀਰੋ FIR ਦਾ ਮਕਸਦ FIR ਨਾ ਹੋਣ ਦੀ ਸੂਰਤ ਦੇ ਵਿੱਚ ਘਟਨਾ ਵਾਲੀ ਥਾਂ ਤੋਂ ਸਬੂਤ ਨਾ ਗਾਇਬ ਹੋ ਜਾਣ ਦੇ ਲਈ ਹੁੰਦਾ ਹੈ। ਇਸ ਦੇ ਲਈ ਦੂਜਾ ਥਾਣਾ ਸੰਬੰਧਿਤ ਥਾਣਾ ਖੇਤਰ ਨੂੰ ਚੌਕਸ ਕਰਦਾ ਹੈ। ਜ਼ੀਰੋ FIR ਔਰਤਾਂ ਖਿਲਾਫ ਅਪਰਾਧਿਕ ਮਾਮਲਿਆਂ ਦੇ ਵਿੱਚ ਵਧੇਰੇ ਸਹਾਈ ਸਾਬਤ ਹੁੰਦੀ ਹੈ। ਆਮ FIR ਦੇ ਉਲਟ ਜ਼ੀਰੋ FIR ਘਟਨਾ ਸਥਾਨ ਤੋਂ ਜੋ ਹੈ ਦੂਰ ਕਿਸੇ ਵੀ ਥਾਣਾ ਖੇਤਰ ਦੇ ਵਿੱਚ ਦਰਜ ਕਰਵਾਈ ਜਾ ਸਕਦੀ ਹੈ। ਇਹ ਕਾਨੂੰਨ 2012 ਵਿੱਚ ਦਿੱਲੀ ਵਿੱਚ ਹੋਏ ਗੈਂਗ ਰੇਪ ਤੋਂ ਬਾਅਦ ਬਣਾਇਆ ਗਿਆ ਸੀ, ਜਿਸ ਦੇ ਤਹਿਤ ਪੀੜਤ ਕਿਸੇ ਵੀ ਥਾਂ ਦੇ ਉੱਤੇ ਆਪਣੀ ਗੁਹਾਰ ਲਗਾ ਸਕਦਾ ਹੈ। ਦੱਸ ਦਈਏ, ਸ਼ੁਭਕਰਨ ਸਿੰਘ ਦੀ ਮੌਤ ਕਿਸਾਨੀ ਅੰਦੋਲਨ ਦੇ ਦੌਰਾਨ 21 ਫਰਵਰੀ ਨੂੰ ਖਨੌਰੀ ਜੋ ਹੈ ਸਰਹੱਦ ਦੇ ਉੱਤੇ ਹੋਈ ਸੀ, ਜਿਸ ਤੋਂ 8 ਦਿਨਾਂ ਤੋਂ ਬਾਅਦ ਪੁਲਿਸ ਨੇ ਮਾਮਲੇ ਦੇ ਵਿੱਚ ਜ਼ੀਰੋ FIR ਦਰਜ ਕੀਤੀ ਹੈ। ਜਿਨ੍ਹਾਂ ਨੂੰ ਵੀ ਇਸ ਦੇ ਬਾਰੇ ਨਹੀਂ ਪਤਾ ਜਾਂ ਫਿਰ ਪੂਰੀ ਤਰੀਕੇ ਦੇ ਨਾਲ ਜਿਨ੍ਹਾਂ ਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੈ, ਜ਼ਰੂਰ ਇਸ ਨੂੰ ਸਾਂਝੀ ਕਰਨਾ ਤਾਂ ਕਿ ਕੋਈ ਵੀ ਵੰਚਿਤ ਨਾ ਰਵੇ, ਕੋਈ ਵੀ ਜੋ ਹੈ ਕਿਸੇ ਨੂੰ ਇਦਾਂ ਨਾ ਹੋਵੇ ਕਿ ਪਤਾ ਨਾ ਹੋਵੇ ਕਿ ਜ਼ੀਰੋ FIR ਕਿਉਂ ਹੈ, ਕਿ ਵੱਡੇ ਸਵਾਲ ਕਿਉਂਕਿ ਉੱਠਦੇ ਨਜ਼ਰ ਆ ਰਹੇ ਨੇ। ਕਾਫੀ ਜ਼ਿਆਦਾ ਜੋ ਹੈ ਇਸ ਮਾਮਲੇ ਦੇ ਵਿੱਚ ਵੱਡੇ ਵੱਡੇ ਜੋ ਹੈ ਆਰੋਪ ਲਗਾਏ ਜਾ ਰਹੇ ਨੇ ਕਿ ਕਿਉਂ ਲਗਾਈ ਹੈ ਤੇ ਜਾਣ ਬੁੱਝ ਕੇ ਆ ਕੁਝ ਕੀਤਾ ਗਿਆ। ਤਾਂ ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਡੇਲੀ ਪੋਸਟ ਪੰਜਾਬੀ ਦੇ ਵੱਲੋਂ ਇਸ ਜ਼ੀਰੋ FIR ਦੇ ਬਾਰੇ ਸਾਰੀ ਜੋ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਕਿ ਇਸ ਦਾ ਮਤਲਬ ਕੀ ਹੈ ਤੇ ਕਿਵੇਂ ਨਾਰਮਲ ਆਮ FIR ਤੋਂ ਕਿਵੇਂ ਵੱਖ ਹੁੰਦੀ ਹੈ।